ਤਾਰਨ ਹਲਕੇ ਦੇ ਕੋਨੇ-ਕੋਨੇ ਦੁਆਏ ਸ਼੍ਰੋਮ ਨੇ ਕਾਲੀ ਦਲ ਦੇ ਬਹਾਦਰ ਸੂਰਮਿਆਂ ਕੱਚ ਕੇ ਫਤਿਹ ਬਲਾਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਕਿ ਹਿੰਦੁਸਤਾਨ ਚ ਨਹੀਂ ਦੁਨੀਆ ਦੇ ਕੋਨੇ-ਕੋਨੇ ਤੋਂ ਮੈਨੂੰ ਵਧਾਈਆਂ ਆਈਆਂ ਕਿ ਤੁਸੀਂ ਜਿੱਤ ਗਏ ਕਿਉਂਕਿ ਲੋਕਾਂ ਨੂੰ ਪਤਾ ਅਸਲੀਅਤ ਆ ਜਿਹੜੀ ਲੜਾਈ ਸੀ ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਕਾਲੀ ਦਲ ਦੇ ਵਿੱਚ ਨਹੀਂ ਸੀ ਆ ਪੰਜਾਬ ਪੁਲਿਸ ਤੇ ਕਾਲੀ ਦਲ ਵਿੱਚ ਸੀ ਐਕਟੀ ਤੇ ਜਿੱਤ ਗਏ ਪੁਲਿਸ ਵਾਲੇ ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ ਜਿੰਨਾ ਕਰਕੇ ਇਹਨਾਂ ਨੇ ਪੰਗੇ ਲਿੱਤੇ ਐ ਉਹਨਾਂ ਨੂੰ ਸਮਝਣਾ ਪੈਣਾ ਕਿ ਕਿੰਨਾ ਵੱਡਾ ਗੁਨਾਹ ਕੀਤਾ ਤੁਸੀਂ ਮੈਂ ਹੈਰਾਨ ਐ ਜਿਹੜੀ ਐਸਐਸਪੀ ਬਦਲੀ ਗਈ ਸੀ ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਇੱਕ ਇੱਥੇ ਦੋ ਐਸਐਚਓ ਐ ਇੱਕ ਗੁਰਚਰਨ ਸਿੰਘ ਐ ਇੱਕ ਸੀਐਨਸੀਐਜ ਪ੍ਰਮਜੀਤ ਸਿੰਘ ਐ ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪ ਰਿਪੂਜੀਤ ਪੰਨ ਸਿੰਘ ਜੀ ਸਿੰਘ ਕੀ ਐ ਰਿਪੂ ਦਪਨ ਸਿੰਘ ਐ ਹਾਂ ਉਹਦੇ ਹੁਕਮ ਉੱਥੇ ਕੇਦਰੀਵਾਲ ਨੇ ਦੋ ਬੰਦੇ ਬਿਠਾਏ ਹੈ ਫਿਰ ਚੱਲ ਪੈਂਦੇ ਆ ਉੱਥੇ ਡੀਜੀਪੀ ਇਹਨਾਂ ਦਾ ਇੰਟੈਲੀਜੈਂਸੀ ਤੇ ਐਸਬੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਮੈਂ ਪੁੱਛਣਾ ਚਾਹਣਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਐਸ ਇਲੈਕਸ਼ਨ ਵਿੱਚ ਕੋਈ ਭਾਜਪਾ ਨੇ ਚੱਕਾਇਆ ਕਿਸੇ ਕੋਈ ਨਵਾਂ ਚੁੱਲਾ ਦੱਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ ਕੱਲਾ ਕਾਲੀ ਦਲ ਉਹ ਸੋਚਦੇ ਆ ਕਿ ਕਾਲੀਆਂ ਨੂੰ ਡਰਾ ਲਵਾਂਗੇ ਚਿੰਮਾ ਦੇ ਲਵਾਂਗੇ ਆ ਕਾਲੀ ਡਰਨ ਵਾਲੇ ਆ ਕਾਲੀਆਂ ਦੇ ਵੀ ਇੰਨਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਬਾਵਾਂਗੇ ਉੰਨੀ 6-3 ਸ਼ਾਦੀ ਦੇ ਵਜਦੇ ਆ ਕੇ ਮੈਂ ਇਹ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਭਿਸ਼ੰਸ਼ਾਈ ਨੇ ਸ਼ਰਿਆਮ ਇਹਨਾਂ ਆਪਣਾ ਕੇ ਨਹੀਂ ਤੇ ਇਹਦੇ ਕੰਮ ਪੰਚਾਇਤੀ ਇਲੈਕਸ਼ਨ ਚ ਹੋ ਜਾਂਦੇ ਸੀ ਕਿਤੇ ਕਿਤੇ ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਕਾਗਜ਼ ਜੜਦ ਕਰਦੇ ਹੋ ਦੂਜੇ ਕਰਦੇ ਹੋ ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਇਹਨੇ ਐਨੇ ਐਨੇ ਥੱਲੇ ਲੱਗੇ ਪਏ ਇਥੋਂ ਦਾ ਪ੍ਰਸ਼ਾਸਨ ਉਹ ਵੀ ਉਹਨਾਂ ਲੋਕਾਂ ਦੇ ਥੱਲੇ ਦਿੱਲੀ ਵਾਲਿਆਂ ਦੇ ਥੱਲੇ ਪਰ ਤੁਸੀਂ ਸਾਰੇ ਬਾਦਰੋਂ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ ਬੀਬੀਆਂ ਨੂੰ ਘਰੋਂ ਚੱਕਣਾ ਆਪਣੇ ਵਰਕਰਾਂ ਦੇ ਪਰਚੇ ਦੇਣੇ ਆਜ ਤੁਹਾਨੂੰ ਦੱਸਦਾ ਹੈ ਕਿ ਪੈਰਾਂ ਥਲੋ ਜ਼ਮੀਨ ਨਿਕਲ ਗਈ ਇਹਨਾਂ ਦੀ ਉਹਨੂੰ ਪਤਾ ਹੈ ਉਹ ਸੋਚਦੇ ਆ ਕਿ ਅਸੀਂ ਹੁਣ ਕਾਲੀ ਦਲ ਦੇ ਮਗਰ ਲੱਗੀ ਏ ਤੇ ਕਾਲੀ ਦਲ ਦੇ ਲੋਕਾਂ ਨੂੰ ਡਰਾਈ ਏ ਤੇ ਫਿਰ ਤਾਂ ਸਾ ਗੱਲ ਬਣਨੀ ਨਹੀਂ ਤਾਂ ਆ ਗਿਆ ਕਾਲੀ ਦਲ ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਇੱਕ ਮੈਂ ਗੱਲ ਦੇਖੀ ਏ ਜਿਹੜਾ ਲੀਡਰ ਪਰਚੇ ਕਰਾਉਂਦਾ ਨਾ ਅਗਲੇ ਇਲੈਕਸ਼ਨ ਚੋਂ ਉਦੀ ਜ਼ਮਾਨ ਜਾਂ ਹੁੰਦੀ ਹੁੰਦੀ ਆ ਮੈਂ ਬਹੁਤ ਹਿਸਟਰੀ ਦੇਖੀ ਆ ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਆ ਮੈਂ ਉਹਨਾਂ ਨੂੰ ਦੱਸਣਾ ਚਾਹਣਾ ਆ ਅੱਜ ਦੇ ਬਾਅਦ ਦਿਨ ਗਿਲ ਲੱਗ ਜੂ ਬੋਲੇ ਸੋਨੇਹਾ ਸੋਨੇਹਾ ਮੇਰਾ ਤੁਹਾਡੇ ਨਾਲ ਸੰਗਤਨਾ ਵਾਦਾ ਜਿਨ੍ਹਾਂ ਅਫਸਰ ਨੇ ਕਾਨੂੰਨ ਤੋੜਿਆ ਜਿਨ੍ਹਾਂ ਤੋੜਿਆ ਉਹਨੂੰ ਵੀ ਪੁਕਤਨਾ ਪੈਣਾ ਹੈ ਉਹਨੂੰ ਪੁਕਤਨਾ ਪੈਣਾ ਕਿਉਂਕਿ ਐ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜਦੇ ਹੋ ਭਾਵੇਂ ਵਰਦੀ ਪਾਈ ਹੈ ਭਾਵੇਂ ਤੁਸੀਂ ਦੂਜੇ ਮਹਿਕਮੇ ਦੇ ਉੱਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਉਨਾਂ ਹੀ ਹੈ ਤੁਹਾਨੂੰ ਵੀ ਉਹਦੇ ਦਾਇਰੇ 'ਚ ਆਉਣਾ ਪੈਣਾ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਨਾ ਚਾਹੁੰਦਾ ਜਿੰਨਾ ਜਿੰਨਾਂ ਨੇ ਕਾਨੂੰਨ ਤੋੜਿਆ ਹੈ ਉਹਨਾਂ ਨੂੰ ਉਸੇ ਕਾਨੂੰਨ ਦੇ ਅਨੁਸਾਰ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਇੱਕ ਤਾਂ ਮੈਂ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਬੋਲੇ ਸੋਨਿਹਾਲ ਸੋਨਿਹਾਲ ਦੂਜੀ ਗੱਲ ਇਹਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ ਸਾਰਿਆਂ ਨੂੰ ਮਿਲ ਕੇ ਪਰਿਵਾਰਾਂ ਨੂੰ ਤੀਜੀ ਗੱਲ ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਆਹ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ इ तो वकील साहब की कमेटी बनाती है मैं सारे केस अड़ा थोड़ी जमानत भी अवान गए जिथे तक भी जाना पे अकाली दल लड़ूगा आ, अपना नंबर सारी हल्के पता ही होना सतानवे अठ सौ छे 00019 ਆ ਨੋਟ ਕਰ ਲਿਓ ਦੇਨ ਹੋਏ ਰਾਤ ਹੋਏ ਆ ਨਾਲ ਦੇ ਨਾਲ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ-ਜਿੱਥੇ ਕੀ ਕਰਨਾ ਹੈ ਉਹਦੇ ਤੇ ਅਸੀਂ ਕਰਾਂਗੇ ਪਰ ਫਿਕਰ ਨਾ ਕਰਿਓ ਯਾਰ ਪਰਵਾਹ ਨਾ ਕਰੋ ਦੂਜੀ ਗੱਲ ਜਿਨੇ ਆਪਣੇ ਸਰਪੰਚ ਜਿਨੇ ਆ ਮੈਂ ਉਹਨੂੰ ਬੇਨਤੀ ਕਰਨਾ ਚਾਹਣਾ ਆਪਾਂ ਇਹਨਾਂ ਤੋਂ 1 ਸਾਲ ਦਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨੱਕ ਸਰਕਾਰ ਬਣਾ ਕੇ ਆਪਣੀ ਸਰਕਾਰ ਬਣਾ ਕੇ ਪੰਜਾਬ ਤੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਤੋਂ ਵੱਧ ਤੁਹਾਨੂੰ ਲਊਗਾ ਅੱਗੇ ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਂਸਲੇ ਦੇਖ ਕੇ ਬੋਦੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ ਚ ਜੋਸ਼ ਆਇਆ ਸਾਰੀ ਕੌਮ ਵਿੱਚ ਜੋਸ਼ ਆਇਆ ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ ਬਹੁਤ ਪਿੱਛੇ ਚਲੇ ਗਏ ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਸੀ ਬਹੁਤ ਪਿੱਛੇ ਹੁੰਦੇ ਸੀ ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ ਤੁਸੀਂ ਦੇਖ ਲਓ ਉੱਤਰ ਪ੍ਰਦੇਸ਼ ਬਿਹਾਰ ਚ ਕਿੰਨੀ ਤਰੱਕੀ ਹੋ ਗਈ ਹੈ ਇੱਥੇ ਰੁਕ ਗਈ 10 ਸਾਲਾਂ ਤੋਂ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਤੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟ ਮੇਰੇ ਕੋਲੇ ਰੀਅਲ ਏਸਟੇਟ ਵਾਲੇ ਜਿਨ੍ਹਾਂ ਨੂੰ ਟੈਲੀਫੋਨ ਹੁੰਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਏ ਭੇਜ ਸਾਡੇ ਕੋਲੇ 2 ਕਰੋੜ ਰੁਪਏ ਭੇਜ ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਵੇ ਗੈਂਗਸਟਰ ਬਣੇ ਫਿਰਦੇ ਆ ਇੱਥੇ ਮੈਨੂੰ ਪਤਾ ਹੈ ਇੱਥੇ ਬੀ ਐਫ ਸੀ ਸੀ ਤੁਹਾਡੇ ਜਵਾਲ ਚ ਹਰ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਆ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਫਸਰ ਇਹਦੇ ਜੀਮਾ ਉਹਨੇ ਖੈਰ ਦੇ ਜਿੰਨੇ ਵਪਾਰੀਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਆ ਜੋ ਕਰ ਸਕਦੇ ਸੀ ਜੋ ਦਾ ਵਤ ਰੱਖਦੇ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਜੀ ਐ ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ ਪਰ ਕਾਲੀ ਦਲ ਉਹਨਾਂ ਨੂੰ ਚਿਤਾਵਨੀ ਦੇਣਾ ਚਾਹੁੰਦਾ ਹੈ ਅਫਸਰ ਸਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜੀਦੇ ਨਾਲ 50 ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜੀਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਉੱਠ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਸਿੱਧੋਂ ਪਰਿਕ੍ਰਿਤੀ ਜਾਊਗੀ ਜਾਂ ਜਿਹੜੇ-ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਮੁਕਤ ਨਾ ਪਾਊਗਾ ਕਿਉਂਕਿ ਆ ਜਨਾ ਸਾਲ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੀ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਲ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਆਲਮ ਬਹੁਤ ਵਧੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਮਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਦੇ ਬਹੁਤ ਜਗ੍ਹਾ ਸਾਰੀਆਂ ਵਿੱਚ ਲਾਦੀਆਂ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਆ ਮੈਂ ਉਹਨਾਂ ਨੂੰ ਵੀ ਦੱਸਣਾ ਚਾਹਣਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਇਹ ਸਾਲਾ ਕੁਝ ਕੈਨਸਲ ਕੀਤਾ ਜਾਊਗਾ ਐਸ ਕਰਕੇ ਤੁਸੀਂ ਇਹ ਜੇ ਕੰਮ ਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਸ਼ਿਸ਼ ਵੀ ਕਰਦਾ ਹੋਊਗਾ ਉਹ ਸਾਰਾ ਕੁਝ ਉਹ ਜਵਾਬ ਦੇ ਹੀ ਹੋਣਗੇ ਬਾਕੀ ਮੈਂ ਇੱਕ ਗੱਲ ਚ ਕਹਿਣਾ ਜੁਣਾ ਹਰਬੀਤ ਸਿੰਘ ਆ ਤੂੰ ਸੋਚਦਾ ਨਾ ਕਿ ਮੈਂ ਇਹ ਨੂੰ ਚਕਾ ਲੂੰਗਾ ਮੈਂ ਇਹ ਨੂੰ ਚਕਾ ਲੂੰਗਾ ਇਹ ਨੂੰ ਚਕਾ ਲੂੰਗਾ ਕਿੰਨੇ ਦਿਨ ਚਕਾਏਗਾ ਆਇਸ ਤੋਂ ਗਿਨ ਡੈਰੀ ਲਾ ਹਰ ਰੋਜ਼ ਘਟਾਈ ਚੱਲ ਜਿਸ ਦਿਨ ਸਿੰਘਾਂ ਨੂੰ ਹੱਥ ਪੈ ਗਿਆ ਤੇਰਾ ਕੀ ਬਣੂਗਾ ਉਹ ਤੁਹਾਡੇ ਹਲਕੇ ਵਾਲੀ ਦੱਸਣ ਬੋਲੇ ਸੋਨੇਹਾਰ ਸਾਡੇ ਵਕੀਲ ਸਾਹਿਬ ਹੈ ਜੀ ਆਪ ਬੜੀ ਮਿਹਨਤ ਕਰ ਰਹੇ ਹੈ ਹੁਣ ਵੀ ਕੇਸ ਬਿੰਦਿਆਲ ਹੋ ਕੀ ਹੋਇਆ ਉਹਦਾ ਹੈ ਚਲੋ ਆਪਣੇ ਓਮ ਇੱਕ ਪਹਿਲਾ ਪਹਿਲੀ ਬੇਲਤਾ ਹੀ ਕਰਾ ਲਈ ਹੋਈ ਹੈ ਹੈ ਬਲਵਿੰਦਰ ਵਾਲੀ ਉਹਨਾਂ ਨਾਲ ਪੁੱਛੀ ਸੀ ਬਲਵਿੰਦਰ ਸਿੰਘ ਪੁੱਛ ਹਾਂ ਵਿੰਦਾਪੁਰ ਚੋਂ ਉਹਦੀ ਬੇਲ ਹੁਣੀ ਕਰਾ ਕੇ ਆਏ ਆ ਤੇ ਆਪਾਂ ਖੀਰ ਕਰ ਤਾ ਅਲਾਨਾ ਜੀ ਸਾਰੇ ਕੈਂਸਲ ਕਰਾਉਣੇ ਆ ਕਿ ਤੇ ਜਿੰਨੇ ਲਿਸਟ ਨਾਲ ਉਹ ਜੀ ਸਾਹਿਬ ਜਿਨ੍ਹਾਂ ਨੇ ਕੀਤਾ ਸਾਰੇ ਕੇ ਜਿਹੜੇ ਜਿਹੜੇ ਆਪਸ਼ਨ ਆਏ ਉਹ ਜਿਨੇ ਕੀਤਾ ਉਹਨਾਂ ਦੇ ਆਪਾਂ ਫਿਰ ਤੋਂ ਕੇਸ ਕਰਨਗੇ ਆਪਸਰਾ ਦੇ ਜਿਹੜਾ ਨੇ ਤੁਆਇਸ ਕਰਕੇ ਮੈਂ ਹਰਮਿੰਦਰ ਜੈਨ ਨੂੰ ਕਹਿਣਾ ਚਾਹਣਾ ਹੈ ਜਿੰਨੀ ਐਸ਼ ਕਰਦੀਆਂ 15 ਆ ਮਹੀਨਾ ਆ 5-7 ਮਹੀਨੇ ਕਰ ਲਾ ਉਹਦੇ ਬਾਅਦ ਤੇਰੀ ਜਗਾ ਕਿਹੜੀ ਜਗਾ ਤੇ ਆ ਤੁਹਾਨੂੰ ਪਤਾ ਹੀ ਹੈ ਮੈਨ ਲੱਗਦਾ ਭਗਵਾਨ ਜਮਾਨ ਨੂੰ ਵੀ ਨਾਲ ਹੀ ਰੱਖੇਗਾ ਤੁਦ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ ਬੀਬੀ ਜੀ ਹੁਣ ਤਗੜੇ ਹੋ ਕੇ ਹੁਣ ਤੁਹਾਡਾ ਕੁਰਬਾਨੀਆਂ ਵਾਲਾ ਪਰਿਵਾਰ ਹੈ ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲ ਤੁਹਾਡੇ ਕੋਲ ਮੇਰਾ ਨੰਬਰ ਹੈ ਦੇਨ ਹੋਏ ਰਾਤ ਨੂੰ ਮੈਨੂੰ ਦੱਸ ਦਿਓ ਜਿੱਥੇ ਮੇਰੀ ਲੋੜ ਪਈ ਸਾਡੀ ਟੀਮ ਦੀ ਲੋੜ ਪਈ ਅਸੀਂ ਤੁਹਾਡੇ ਨਾਲ ਆ ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਤੁਹਾਨੂੰ ਸੁਣਿਆ ਆਸ ਵੀ ਆ ਸੋ ਆਪਾਂ ਡਟ ਕੇ ਲੱਗিয়ে ਕੋਈ ਟੈਨਸ਼ਨ ਨਾ ਰੱਖੋ ਅੱਗੇ ਹੋ ਕੇ ਤੁਹਾਡੀ ਲੜਾਈ ਲੜੂੰਗਾ ਲੜਦਾ ਰਿਆਂ ਤੇ ਲੜਦਾ ਰਹੂੰਗਾ ਨਾ ਡਰਿਆਂ ਨਾ ਬਾਪੂ ਬਾਦਲ ਦਾ ਖੂਨ ਹੈ ਜਿਨੇ 16 ਸਾਲ ਜੇਲ੍ਹ ਕੱਟੀਆਂ ਥੋੜੇ ਥੋੜੇ ਬਜ਼ੁਰਗਿਆਂ ਦਾ ਖੂਨ ਹੈ ਜਿਨੇ ਪੰਥ ਵਾਸਤੇ ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ ਇਸ ਪਾਰਟੀ ਨੂੰ ਕਿਹਾ ਜਾਂਦਾ ਸ਼ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਤੇ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਸੀ ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸੀ ਜਮਾਨੇ ਜੱਥੇ ਹੋਵੀਂ ਬੀਜੇਪੀ ਅੰਦਰ ਤਾਂ ਹੋਣੀ ਹੋਣੀ ਸੀ ਆ ਜਿਹੜੇ 2-4 ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੰਨਾ ਨਹੀਂ ਉਹਨਾਂ ਦਾ ਸੀ ਨਿਸ਼ਾਨਾ ਅਕਾਲੀ ਦਲ ਨੂੰ ਹਰਾਉਣਾ ਹੈ ਉਹਨਾਂ ਸਾਰਿਆਂ ਦੀ ਆਪਾਂ ਇਹ ਜੀ ਹਾਲਾਤ ਕਰ ਦਈਏ ਕੀ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਹੌਲ ਪਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਤਰੱਕੀ ਹੋਏ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ ਸਾਰੇ ਵੋਟਰਾਂ ਦਾ ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ ਇੰਨੇ ਧੱਕੇਸ਼ਾਹੀ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਕਾਲੀ ਦਲ ਨੂੰ ਵੋਟਾਂ ਪਾਈਆਂ ਤੁਹਾਡੀ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਦੇਖੋ ਮੈਂ ਇਨਾ ਕਹਿਣਾ ਚਾਹਣਾ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐ ਜੀਆਂ ਧਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਆ ਬਾਹਰਲੇ ਲੁਟੇਰੀਆਂ ਦੇ ਕਹਿੰਦੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿੱਸਾ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਫਿਰ ਬਾਅਦ ਚ ਨਾ ਕਿਓ ਕਿਉਂਕਿ ਬਾਅਦ ਪਾਲੋਜੀ ਨਹੀਂ ਹੋਣੀ ਜਿਹਨਾਂ ਨੂੰ ਕੱਢਿਆ ਜਾ ਰਿਹਾ ਬਾਜੀ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਇਹ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰ ਵਾਲੀ ਨੂੰ ਅੰਦਰ ਉਹਦੀ ਮਾਂ ਤਾਂ ਨੂੰ ਅੰਨ ਚੱਕ ਲੈ ਗਏ ਐ ਇਹ ਤੋਂ ਮਾੜਾ ਕੀ ਹੋ ਸਕਦਾ ਹੈ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਤੱਕੇ ਨਾਲ ਜਿੱਤ ਗਏ ਹੋ ਜਿਹੜੀ ਤੁਹਾਡੀ ਬੁਗਲਾਟ ਆ ਦਿਖਾਉਂਦੀ ਐ ਕੀ ਤੁਸੀਂ ਤੁਹਾਡੇ ਦਿਲ ਚੋਂ ਸੈਟੀਸਫੈਕਸ਼ਨ ਨਹੀਂ ਹੋਈ ਜਿੱਤਣ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤਿਓ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਇਕਾਲੀ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੋਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ ਦੋ ਦਿਨਾਂ ਚ ਉਹਨੇ ਉੱਥੇ ਘਰਾਂ ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸਐਚ ਅਦਾਲਤ ਜਿਹੜੇ ਐਸਐਚ ਅਦਾਲਤ ਨੇ ਐਸਐਚਓ ਨੂੰ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਐਮ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾ ਨੂੰ ਕਹਿਣਾ ਚਾਹਣਾ ਇੱਕ ਲਿਮਟ ਹੈ ਤੁਸੀਂ ਉਹ ਲਿਮਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਿਟ ਕ੍ਰੋਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਅਦ ਚ ਐ ਨਾ ਕਿਉਂਕਿ ਮਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆ ਕੁਛ ਕੀਤਾ ਗਿਆ ਜਿਹੜੇ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਕੱਲ ਤੁਸੀਂ ਆ ਉਹੀ ਮੈਂ ਕਹਿੰਦਾ ਤੁਸੀਂ ਹਰ ਆਖ ਦੇਖ ਲਓ ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਕਾਲੀ ਦਲ ਦੀ ਅਧਿਕ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਤੇ ਵੀ ਪਰਚਾ ਦਿੱਤਾ ਜਾ ਰਿਹਾ ਇੱਥੇ ਮੈਨੂੰ ਲੱਗਦਾ ਜਾਨਦਾ ਡੀਜੀਪੀ ਸਾਹਿਬ ਦੱਸਦੇ ਕਿ ਇੱਥੇ ਪੁਲਿਸ ਲਾ ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾ ਲੱਗ ਜਾਂਦਾ ਓਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਇਹਨਾਂ ਬੱਚਿਆਂ ਦੇ ਉੱਤੇ ਪਾਰਟੀ ਨਾ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਜਿੱਥੇ ਤੁਹਾਨੂੰ ਕੋਈ ਤੰਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਇਕੱਲੇ ਦ ਲੜੂਗਾ ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ ਇਹਨਾਂ ਨੇ ਪਹਿਲੀ ਸਾਡੇ ਜਿਹੜਾ ਮੀਦ ਵਕ ਅਛੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸਐਚਓ ਨੂੰ ਝਾੜ ਪਈ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕੇਸਾਂ ਅਜੇ ਤੱਕ ਜਿੰਨਾ ਤੱਕ ਕਾਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੇ ਨੇ ਬਹੁਤ ਉਤਾਰੀਆਂ ਤੋਂ ਪੈਸੇ ਮੰਗ ਰਹੇ ਤੁਸੀਂ ਜ਼ਿਕਰ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਹੈ ਅਸਲੀ ਗੱਲ ਆ ਹੁਣ ਆ ਹੁਣ ਜੀ ਜੀ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਇਹਨੂੰ ਸ਼ਰਮ ਹੋਣੀ ਚਾਹੀਦੀ ਹੈ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਹੈ ਜੀ ਇਹੋਡੇ ਬਟਾ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਰੋਤੀਆਂ ਮੰਗੀਆਂ ਜਾਂਦੀਆਂ ਤੁਸੀਂ ਬਿਲਡਰਾਂ ਤੋਂ ਪਰ ਇਕੜ ਕਰੋੜਾ ਕਰੋੜਾ ਰੁਪਏ ਲੈਨੇ ਹੋ ਤੁਸੀਂ ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾ ਰੁਪਏ ਲੈਨੇ ਹੋ ਆ ਸਾਰੇ ਇਹ ਤੂੰ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੁਲਿਸ ਭੇਜ ਕੇ ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਪੈਸਾ ਐਕਸਟਰੈਕਟ ਕਰ ਰਹੇ ਹੋ ਇਹ ਆ ਹੈ ਅਸਲੀ ਗੈਂਗਸਟਰ ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਹਨੇ ਆਪਣੇ ਕੌਮ ਖਾਤਰ ਆਪਣੀ ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿਣਾ ਗੈਂਗਸਟਰ ਤਾਂ ਤੁਸੀਂ ਹੋ ਬਸ ਜਿੰਨਾ ਕੋਈ ਮਾਅਨੇ ਦਰਜ ਨਹੀਂ ਸਨਵਾ ਸਟ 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 ਉਹ ਇਸ ਵੇਲੇ